ਅੰਮ੍ਰਿਤ ਦੀ ਭਾਲ ਕਰਨ ਵਾਸਤੇ ਲੋਕਾਂ ਨੇ ਬੜੇ ਭਾਰੀ ਯਤਨ ਕੀਤੇ ਹਨ, ਪਰ ਇਹ ਅੰਮ੍ਰਿਤ ਕਿਤੋਂ ਪ੍ਰਾਪਤ ਨਹੀਂ ਹੁੰਦਾਗਾ। ਇੱਕ ਵੇਰਾਂ ਦੀ ਸਾਖੀ ਆਉਂਦੀ ਹੈ, ਸਿਕੰਦਰ ਨੇ ਅੰਮ੍ਰਿਤ ਦੀ ਭਾਲ ਕਰਨ ਵਾਸਤੇ ਖਾਲਸਾ ਜੀ ਯਤਨ ਕੀਤਾ। ਜਿਸ ਵੇਲੇ ਯਤਨ ਕਰਦਾ ਕਰਦਾ ਪਹੁੰਚਿਆ, ਪਹਿਲਾਂ ਨੂੰ ਪਹਾੜ ਲੰਘਣੇ ਪਏ, ਫਿਰ ਇੱਕ ਸੱਪਾਂ ਦਾ ਕੁੰਡ ਆਇਆ, ਉਹ ਲੰਘਣਾ ਪਿਆ, ਫਿਰ ਰਾਖਸ਼ਾਂ ਦੀ ਧਰਤੀ ਆਏ, ਉਹਨਾਂ ਨਾਲ ਜੰਗ ਕਰਕੇ ਅੱਗੇ ਲੰਘਿਆ। ਫਿਰ ਰਸਤੇ ਦੇ ਵਿੱਚ ਇੱਕ ਵਿਦੇਸ਼ੀ ਦਾ ਸਿਰ ਵੱਢ ਦੇਣ ਵਾਲਾ ਚੱਕਰ ਸੀ, ਉਹ ਚੱਕਰ ਦੇ ਖਤਰੇ ਨੂੰ ਟਾਲ ਕੇ ਸਿਕੰਦਰ ਆਬੇ ਹਯਾਤ ਕੁੰਡ ਤੇ ਪਹੁੰਚ ਗਿਆ। ਜਦੋਂ ਉੱਥੇ ਬੁੱਕ ਭਰ ਕੇ ਪੀਣ ਲੱਗਾ ਤਾਂ ਸਾਰੇ ਦੇਵਤੇ ਉਦਾਸ ਹੋ ਗਏ ਜੀ, ਇਹ ਸਾਰਿਆਂ ਨੂੰ ਫਤਿਹ ਕਰਕੇ ਲੰਘ ਗਿਆ, ਜੇ ਇਹਨੇ ਅੰਮ੍ਰਿਤ ਪੀ ਲਿਆ ਤੇ ਸਾਡੀਆਂ ਰਾਜਧਾਨੀਆਂ ਖੋਹ ਲਵੇਗਾ। ਸਾਰੇ ਉਪਰਾਮ ਹੋ ਗਏ। ਉਰਵਸੀ ਨੇ ਉਸ ਵੇਲੇ ਪੁੱਛਿਆ ਵੀ ਤੁਸੀਂ ਇੰਨੇ ਉਪਰਾਮ ਕਿਉਂ ਹੋ? ਕਹਿਣ ਲੱਗਿਆ ਸਿਕੰਦਰ ਨੇ ਜੇ ਅੰਮ੍ਰਿਤ ਪੀ ਲਿਆ ਸਾਨੂੰ ਕੱਢ ਦੇਵੇਗਾ ਸਾਰੀਆਂ ਪੁਰੀਆਂ ਚੋਂ। ਉਰਵਸੀ ਕਹਿਣ ਲੱਗੇ ਤਾਂ ਗੱਲ ਹੀ ਥੋੜੀ ਹੈ, ਮੈਂ ਹੁਣੇ ਇਸ ਨੂੰ ਟਾਲ ਦਿੰਦੀ ਹਾਂ। ਉਸ ਵੇਲੇ ਖਾਲਸਾ ਜੀ ਗਿਲਜ ਦਾ ਰੂਪ ਧਾਰ ਕੇ ਉਰਵਸੀ ਜਿਹੜੀ ਸੀ ਆਬੇ ਹਯਾਤ ਦੇ ਕੁੰਡ ਤੇ ਕਿਨਾਰੇ ਤੇ ਜਾ ਬੈਠੀ ਤੇ ਖਿੜਖੜਾ ਕਰਕੇ ਹੱਸ ਪਈ। ਰਾਜੇ ਸ਼ੰਕਾਵਾਦੀ ਹੁੰਦੇ ਐ, ਜਿਸ ਵੇਲੇ ਵੇਖਿਆ ਪੁੱਛਣ ਲੱਗਾ, ਹੇ ਨੀਚ ਗੀਧ, ਤੂੰ ਕਿਸ ਵਾਸਤੇ ਹੱਸਣ ਲੱਗੀ ਐ? ਕਹਿਣ ਲੱਗੀ, ਪੀ ਲੈ ਪੀ ਲੈ, ਜੇ ਮੈਂ ਤੈਨੂੰ ਦੱਸ ਦਿੱਤਾ ਤਾਂ ਤੂੰ ਪੀਵੇਂਗਾ ਨਹੀਂ। ਕਹਿਣ ਲੱਗਾ ਫਿਰ ਹੁਣ ਮੈਂ ਇਸ ਤਰ੍ਹਾਂ ਨਹੀਂ ਪੀ ਸਕਦਾ, ਦੱਸਣਾ ਪਵੇਗਾ। ਕਹਿਣ ਲੱਗੀ ਮੈਂ ਹੱਸੀ ਤਾਂ ਹਾਂ ਕਿ ਮੈਂ ਵੀ ਇਹ ਖੋਟਾ ਪਾਣੀ ਪੀਤਾ ਸੀ, ਤੇ ਜਦੋਂ ਤੋਂ ਮੈਂ ਖੋਟਾ ਪਾਣੀ ਪੀਤਾ ਤਦੋਂ ਤੋਂ ਨਾ ਮੇਰੇ ਕੋਈ ਖੰਭ ਰਿਹਾ, ਨਾ ਖੂਨ ਰਿਹਾ, ਪਾਕ ਵਗ ਰਹੀ ਹੈ, ਤੇ ਕੱਲੀ ਮੈਂ ਦੁਖੀ ਹੋ ਰਹੀ ਹੈ, ਤੇ ਮੈਂ ਹੱਸੀ ਇਸ ਵਾਸਤੇ ਹੈ ਵੀ ਤੂੰ ਪੀ ਲਵੇਂਗਾ, ਜੋੜੀ ਬਣ ਜਾਵੇਗੀ, ਚਲ ਦੋ ਜਣ ਦਿਨ ਤਾਂ ਸੌਖੇ ਕੱਟਾਂਗੇ। ਇਸ ਤਰ੍ਹਾਂ ਕਹਿਣ ਤੋਂ ਖਾਲਸਾ ਜੀ ਸਾਹ ਸਿਕੰਦਰ ਨੇ ਭਰਿਆ ਹੋਇਆ ਬੁੱਕ ਅੰਮ੍ਰਿਤ ਦਾ ਉਹ ਡੋਲ ਦਿੱਤਾ ਸੀ। ਸਾਹ ਸਿਕੰਦਰ ਭਾਲੇ ਆਬੇ ਹਯਾਤ ਨੂੰ, ਵਿੱਚ ਪਹਾੜਾਂ ਫਿਰਦਾ ਦਿਨ ਤੇ ਰਾਤ ਨੂੰ। ਸੋ ਇਹੋ ਜਿਹੀ ਹਾਲਤ ਇਹਦੀ ਹੋਈ ਸੀ। ਉਹ ਪੀਤੋ ਸੁਨਹੀ ਦਸਤ ਭਰ, ਕੌਣ ਸਾਹਿਬ ਨੂੰ ਆਖੇ ਇੰਜ ਨਾ ਇੰਜ ਕਰ। ਇਸ ਤਰ੍ਹਾਂ ਪੰਕਤੀਆਂ ਆਉਂਦੀਆਂ। ਭਰਿਆ ਭਰਾਇਆ ਬੁੱਕ ਨੇ ਡੋਲ ਦਿੱਤਾ ਸੀ। ਪੰਜਵੇਂ ਪਾਤਸ਼ਾਹ ਨੇ ਆਸਾ ਰਾਗ ਦੇ ਵਿੱਚ ਸ਼ਬਦ ਉਚਾਰੇ ਹੈ, ਕਰ ਮੈਂ ਅੰਮ੍ਰਿਤ ਆਣ ਨਿਸਾਰਿਓ, ਖਿਸਰ ਗਇਓ ਭੂਮ ਪਰ ਡਾਰਿਓ। ਪ੍ਰਾਪਤ ਹੋ ਗਿਆ ਸੀ ਅੰਮ੍ਰਿਤ, ਬੁੱਕ ਭਰ ਕੇ ਜਦੋਂ ਮੂੰਹ ਨੂੰ ਲਾਉਣ ਲੱਗਾ, ਉਸ ਵੇਲੇ ਖਾਲਸਾ ਜੀ ਉਸ ਉਰਵਸੀ ਗਿਲਜ ਬਣੀ ਨੂੰ ਵੇਖ ਕਰਕੇ ਹੱਸਦੀ ਨੂੰ, ਤੇ ਇਹਨੇ ਭਰਿਆ ਭਰਾਇਆ ਅੰਮ੍ਰਿਤ ਦਾ ਬੁੱਕ ਧਰਤੀ ਤੇ ਡੋਲਿਆ ਸੀ। ਇਸੇ ਤਰ੍ਹਾਂ ਹੀ ਜੀਵ ਰੂਪ ਹੈ ਸਿਕੰਦਰ, ਆਪਾਂ ਜੀਵ ਹਾਂ, ਜੀਵ ਰੂਪ ਹੈ ਸਿਕੰਦਰ। ਆਬੇ ਹਯਾਤ ਕੁੰਡ ਕਿਹੜਾ? ਗੁਰੂ ਕੀ ਸਾਧ ਸੰਗਤ। ਗੁਰੂ ਕੀ ਸਾਧ ਸੰਗਤ ਰੂਪੀ ਆਬੇ ਹਯਾਤ ਹੈ। ਜੀਵ ਰੂਪ ਸਿਕੰਦਰ ਇਸ ਨੂੰ ਭਾਲਣ ਵਾਸਤੇ ਜਦੋਂ ਤੁਰਿਆ ਹੈ, ਤਾਂ ਪੰਜ ਕੋਸਾਂ ਰੂਪੀ ਪਹਾੜ ਪਹਿਲਾਂ ਆਏ ਹਨ। ਉਹਨਾਂ ਤੋਂ ਲੰਘ ਕੇ ਅੱਗੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆਦਿ ਜਿਹੜੇ ਪੰਜੇ ਇਹ ਸੱਪ ਹਨ। ਇਹ ਸੱਪਾਂ ਰੂਪੀ ਝੁੰਡ ਨੂੰ ਗਿਆਨ ਰੂਪੀ ਖੰਡੇ ਦੇ ਨਾਲ ਕੱਟ ਕੇ ਅੱਗੇ ਲੰਘਿਆ। ਅੱਗੇ ਪੰਜ ਵਿਸ਼ਿਆਂ ਰੂਪੀ ਸ਼ਬਦ, ਸਪਰਸ਼, ਰੂਪ, ਰਸ, ਗੰਧ, ਇਹ ਵਿਸ਼ਾ ਰੂਪੀ ਰਾਖਸ਼ਾਂ ਦੀ ਧਰਤੀ ਆਈ ਹੈ। ਭਗਤੀ ਰੂਪ ਤਲਵਾਰ ਦੇ ਨਾਲ ਕੱਟ ਕੇ ਇਹਨਾਂ ਨੂੰ ਅੱਗੇ ਲੰਘਿਆ ਹੈ। ਤਾਂ ਮਨ ਰੂਪੀ ਚੱਕਰ ਜਿਹੜਾ ਸੀ ਵਿਦੇਸ਼ੀ ਦਾ ਸਿਰ ਕੱਟਣ ਵਾਸਤੇ ਉਧਰ ਬੱਧਾ ਸੀ, ਤੇ ਜੀਵ ਰੂਪ ਸਿਕੰਦਰ ਦਾ ਵਿਦੇਸ਼ੀ ਦਾ ਸਿਰ ਕੱਟਣ ਵਾਸਤੇ ਇਹ ਚੱਲ ਰਿਹਾ ਹੈ। ਇਹਨੇ ਸਿਰ ਕਿਹੜਾ ਕੱਟਣਾ ਹੈ? ਜਿਹੜਾ ਪੁਨਾ ਪੁਨਾ ਫੁਰਨੇ ਫੁਰਨੇ ਹੈ ਤੇ ਚੰਗੇ ਕੰਮ ਤੋਂ ਹਟਾ ਕੇ ਮਾੜੇ ਕੰਮ ਚਲਾਉਣਾ, ਇਹ ਸਿਰ ਕੱਟਣਾ, ਜਿਹੜੇ ਪੁਨਾ ਪੁਨਾ ਫੁਰਨੇ ਫੁਰਨੇ ਇਹ ਚੱਕਰ ਦਾ ਚੱਲਣਾ ਹੈ। ਮਨ ਰੂਪੀ ਚੱਕਰ ਦੇ ਫੁਰਨਿਆਂ ਰੂਪੀ ਗੇੜਿਆਂ ਨੂੰ ਰੋਕ ਕੇ ਜੀਵ ਰੂਪ ਸਿਕੰਦਰ ਜਿਹੜਾ ਸੀ ਅੱਗੇ ਲੰਘਿਆ ਤਾਂ ਸਾਧ ਸੰਗਤ ਰੂਪੀ ਆਬੇ ਹਯਾਤ ਕੁੰਡ ਤੇ ਪਹੁੰਚ ਗਿਆ, ਜਿੱਥੇ ਸਤਿਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਵਿੱਚ ਨਾਮ ਰੂਪੀ ਅੰਮ੍ਰਿਤ ਜਲ ਭਰਿਆ ਹੋਇਆ ਹੈ। ਇਹਦੇ ਵਿੱਚੋਂ ਕਥਾ ਕੀਰਤਨ ਨੂੰ ਸਰਵਣ ਕਰਨ ਰੂਪ ਮਨ ਦੇ ਸੰਕਲਪ ਤੇ ਵਿਕਲਪ ਰੂਪੀ ਹੱਥ ਦੇ ਵਿੱਚ ਧਾਰਨ ਕਰਨ ਰੂਪ ਜਿਸ ਵੇਲੇ ਆਬੇ ਹਯਾਤ ਨਾਮ ਦਾ ਇਹ ਬੋਕੇ ਨੇ ਭਰ ਲਿਆ, ਉਸ ਵੇਲੇ ਇੰਦਰੀਆਂ ਰੂਪੀ ਜਿਹੜੇ ਦੇਵਤੇ ਸੀ, ਅੱਖਾਂ, ਕੰਨ, ਹੋਰ ਇੰਦਰੇ ਬਾਕੀ ਸਾਰੇ ਇਹ ਦੇਵਤੇ ਉਪਰਾਮ ਹੋ ਗਏ ਵੀ ਜੇ ਇਹਨੇ ਅੰਮ੍ਰਿਤ ਛਕ ਲਿਆ ਬਗਾਨੀਆਂ ਧੀਆਂ ਭੈਣਾਂ ਦੀ ਇੱਜ਼ਤ ਨਹੀਂ ਹੁਣ ਤੱਕੇਗਾ, ਜੇ ਇਹਨੇ ਅੰਮ੍ਰਿਤ ਛਕ ਲਿਆ ਝੂਠ ਨਹੀਂ ਬੋਲੇਗਾ, ਜੇ ਇਹਨੇ ਅੰਮ੍ਰਿਤ ਛਕ ਲਿਆ ਗੰਦੇ ਗਾਣੇ ਨਹੀਂ ਸੁਣੇਗਾ। ਇਹ ਕੰਨਾਂ ਰੂਪੀ, ਰਸਨਾ ਰੂਪ, ਅੱਖਾਂ ਰੂਪੀ ਸਾਰੇ ਇੰਦਰੀਆਂ ਰੂਪੀ ਦੇਵਤਿਆਂ ਨੂੰ ਫਿਕਰ ਪੈ ਗਿਆ। ਉਸ ਵੇਲੇ ਮਾਇਆ ਰੂਪੀ ਉਰਵਸ਼ੀ ਨੇ ਆ ਕੇ ਪੁੱਛਿਆ, ਸਾਰੇ ਕਹਿਣ ਲੱਗੇ ਕਿ ਜੀਵ ਰੂਪ ਸਿਕੰਦਰ ਸਾਧ ਸੰਗਤ ਰੂਪੀ ਆਬੇ ਹਯਾਤ ਤੇ ਪਹੁੰਚ ਕੇ ਪ੍ਰਤੱਖ ਵੀ ਖੰਡੇ ਬਾਟੇ ਦਾ ਅੰਮ੍ਰਿਤ ਤੇ ਨਾਮ ਰੂਪੀ ਅੰਮ੍ਰਿਤ ਨੂੰ ਛਕਣ ਵਾਸਤੇ ਤਿਆਰ ਹੋ ਗਿਆ ਹੈ। ਜੇ ਇਹਨੇ ਛਕ ਲਿਆ ਤਾਂ ਜੀ ਇੰਦਰੀਆਂ ਰੂਪੀ ਦੇਵਤੇ ਕਹਿਣ ਲੱਗੇ ਕਿ ਸਾਨੂੰ ਕੌਣ ਵਰਤੇਗਾ, ਅਸੀਂ ਸਿਥਲ ਹੋ ਜਾਵਾਂਗੇ, ਸਾਨੂੰ ਇਹ ਗੋਲਕਾਂ ਰੂਪੀ ਰਾਜਧਾਨੀ ਦੇ ਵਿੱਚੋਂ ਕੱਢ ਦੇਣਗੇ। ਸੋ ਉਸ ਵੇਲੇ ਕੱਢ ਦੇਵੇਗਾ ਜੀਵ ਰੂਪ ਸਿਕੰਦਰ। ਉਸ ਵੇਲੇ ਮਾਇਆ ਰੂਪੀ ਉਰਵਸ਼ੀ ਨੇ ਕਿਹਾ ਫਿਕਰ ਨਾ ਕਰੋ, ਪਰਮੇਸ਼ਰ ਦੇ ਵਿੱਚ ਦੋਖ ਦ੍ਰਿਸ਼ਟੀ ਪੈਦਾ ਕਰਨ ਰੂਪ ਇਹ ਪਾਕ ਵਗਦੀ ਵਿਖਾ ਦਿੱਤੀ। ਉਸ ਵੇਲੇ ਜੀਵ ਰੂਪ ਸਿਕੰਦਰ ਭਰਮ ਵਿੱਚ ਪੈ ਕਰਕੇ ਪਰਮੇਸ਼ਰ ਦੇ ਵਿੱਚ ਹੀ ਦੋਸ਼ ਆਰੋਪਣ ਲੱਗ ਪਿਆ ਤੇ ਸਾਧ ਸੰਗਤ ਰੂਪੀ ਆਬੇ ਹਯਾਤ ਕੁੰਡ ਦੇ ਵਿੱਚੋਂ ਉੱਠ ਕੇ ਆਪਣੇ ਘਰ ਨੂੰ ਚਲਿਆ ਗਿਆ। ਕਹਿੰਦੇ ਜੀ ਇਹ ਤਾਂ ਵਿਹਲੜਾਂ ਦਾ ਕੰਮ ਹੁੰਦਾ ਹੈ। ਜਦੋਂ ਘਰੇ ਗਿਆ ਤਾਂ ਘਰ ਵਾਲੀ ਉਰਵਸ਼ੀ ਮਿਲ ਪਈ। ਉਹ ਕਹਿਣ ਲੱਗੀ ਜੈ ਖਾਣਿਆ ਬਾਰਾਂ ਵੱਜ ਕੇ ਕਿੱਥੋਂ ਆਇਆ, ਸਾਰਾ ਵਿਹਲੜਿਆਂ ਦਾ ਤਾਂ ਇਹੀ ਕੰਮ ਸੀਗਾ, ਕੱਲ ਨੂੰ ਨਾ ਜਾਵੀਂ ਨਹੀਂ ਤੇ ਮੱਲੋ ਮੱਲੀ ਕਿਰਪਾਨ ਪਵਾ ਦੇਣਗੇ। ਉਹ ਕਪੱਤੀ ਦੇ ਆਖੇ ਲਾ ਕੇ ਗੁਰੂ ਕੀ ਸਾਧ ਸੰਗਤ ਛੱਡ ਕੇ ਸਿਨੇਮਿਆਂ ਦਾ ਸ਼ੌਂਕੀ ਬਣ ਗਿਆ। ਅਖੀਰ ਨੂੰ ਮਨੁੱਖਾ ਜਨਮ ਜਿਹੜਾ ਸੀ ਵਿਸ਼ੇ ਵਿਕਾਰਾਂ ਰੂਪੀ ਜੂਏ 'ਚ ਹਾਰ ਕੇ ਪਾਪਾਂ ਦਾ ਭਾਗੀ ਤੇ ਨਰਕਾਂ ਵਿੱਚ ਪੈਣਾ ਪਿਆ। ਐਸੀ ਹਾਲਤ ਹੁੰਦੀ ਹੈ। ਐਸੇ ਅੰਮ੍ਰਿਤ ਨੂੰ ਛਕਣ ਵਾਸਤੇ ਖਾਲਸਾ ਜੀ ਤੁਹਾਨੂੰ ਤਿਆਰ ਹੋਣਾ ਚਾਹੀਦਾ ਹੈ।